ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਅਤੇ ਬੀਐਸਐਫ ਵੱਲੋਂ ਇੱਕ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਅਤੇ ਬੀਐਸਐਫ ਨੂੰ ਨਸ਼ੇ ਦੇ ਖਿਲਾਫ ਵੱਡੀ ਕਾਮਯਾਬੀ ਹਾਸਲ ਹੋਈ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਸਪੀ ਨੇ ਦੱਸਿਆ ਕਿ ਬੀਐਸਐਫ ਅਤੇ ਦਿਹਾਤੀ ਸੀਆਈਏ ਸਟਾਫ ਦੇ ਜੁਆਇੰਟ ਆਪਰੇਸ਼ਨ ਦੇ ਚਲਦੇ ਪੰਜ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਹੀਰੋਇਨ ਦੇ ਨਾਲ ਇੱਕ ਮੋਟਰਸਾਈਕਲ ਤੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ।
ਕਾਨਫਰੰਸ ਹੈ, ਇਹ ਸਾਂਝੇ ਤੌਰ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਅਤੇ ਬੀਐਸਐਫ ਵੱਲੋਂ ਕੀਤੀ ਜਾ ਰਹੀ ਹੈ। ਅ, ਸਾਡੇ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ, ਜਿਸ ਦੇ ਵਿੱਚ ਕਿ ਮੇਨ ਜੋ ਹੈ ਇਨਫੋਰਮੇਸ਼ਨ ਬੀਐਸਐਫ ਤੋਂ ਪ੍ਰੋਵਾਈਡ ਹੋਈ ਸੀ, ਉਸ ਨੂੰ ਡਿਵੈਲਪ ਕੀਤਾ ਗਿਆ ਤੇ ਉਸ ਨੂੰ ਬਾਅਦ ਦੇ ਵਿੱਚ ਸੀਆਈਏ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸਟਾਫ ਵੱਲੋਂ ਆਪਰੇਸ਼ਨਲਾਈਜ਼ ਕੀਤਾ ਗਿਆ, ਜਿਸ ਦੇ ਤਹਿਤ ਇਹ ਅੱਜ ਦੀ ਜਿਹੜੀ ਰਿਕਵਰੀ ਹੋਈ ਹੈ, ਇਹ ਰਿਕਵਰੀ ਪੰਜ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਦੇ ਕਰੀਬਨ ਹੋਈ ਹੈ, ਜਿਸ ਦੇ ਵਿੱਚ ਇਹ ਦਾ- ਚਾਰ ਦੋਸ਼ੀ ਜੋ ਨੇ ਇਹ ਗ੍ਰਿਫਤਾਰ ਹੋਏ ਨੇ। ਇਹ ਚਾਰ ਦੋਸ਼ੀ ਕੁਲਦੀਪ ਸਿੰਘ ਪੁੱਤਰ ਹਰਵੰਤ ਸਿੰਘ ਅਤੇ ਕਿਰਪਾਲ ਸਿੰਘ ਪੁੱਤਰ ਅਮਰ ਸਿੰਘ, ਇਹ ਤੇੜਾ ਰਾਜਪੂਤਾ ਪੀਐਸ ਅਜਨਾਲਾ ਦੇ ਨੇ। ਅ, ਬਾਕੀ ਦੋ ਦੋਸ਼ੀ ਜਤਿੰਦਰ ਸਿੰਘ ਪੁੱਤਰ ਰਾਜਵੀਰ ਸਿੰਘ, ਪਿੰਡ ਮੁਹਾਰ, ਥਾਣਾ ਲੋਪੋਕੇ ਦਾ ਹੈ। ਅ, ਤੇ ਇਸ ਤੋਂ ਇਲਾਵਾ ਜਿਹੜਾ ਚੌਥਾ ਦੋਸ਼ੀ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਰਤਨ ਸਿੰਘ, ਇਹ ਪਿੰਡ ਮਾਂਡੇਵਾਲ ਦਾ ਅ, ਅ, ਵਸਨੀਕ ਹੈ। ਅ, ਜਿਹੜੇ ਇਹ ਚਾਰ ਅ, ਦੋਸ਼ੀ ਨੇ, ਇਹਨਾਂ ਦੇ ਸੰਬੰਧ ਜੋ ਨੇ ਅ, ਜੋ ਸਾਡੀ ਹੁਣ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਤੋਂ ਇਹ ਅ, ਸਪਸ਼ਟ ਹੋਇਆ ਜੋ ਹੈ ਇਹ ਖੇਪ ਮੰਗਾ ਕੇ ਉਸ ਦੀ ਸਮਗਲਿੰਗ ਕਰਦੇ ਸਨ। ਇਸ ਦੇ ਵਿੱਚ ਜੋ ਕੁਲਦੀਪ ਸਿੰਘ ਹੈ, ਅ, ਕੁਲਦੀਪ ਸਿੰਘ ਪੁੱਤਰ ਹਰਵੰਤ ਸਿੰਘ, ਤੇੜਾ ਰਾਜਪੂਤਾਂ ਦਾ, ਪੀਐਸ ਅਜਨਾਲੇ ਦਾ ਵਸਨੀਕ ਹੈ। ਇਸ ਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ, ਅ, ਜੋ ਕਿ ਐਨਡੀਪੀਐਸ ਦਾ ਹੀ ਇੱਕ ਪਰਚਾ ਹੈ। ਇਸ ਤੋਂ ਇਲਾਵਾ ਜਿਹੜਾ ਇਹ ਅੱਜ ਦੀ ਇਹ ਰਿਕਵਰੀ ਹੋਈ ਹੈ, ਇਹ ਦੋਸ਼ੀ ਜਿਹੜੇ ਸੀ ਇਹ ਆਪਣਾ ਸਾਹੋਵਾਲ ਮੜੀਆਂ ਦੇ ਕੋਲ ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਸੀ ਜਦੋਂ ਇਹਨਾਂ ਨੂੰ ਨੈਬ ਕੀਤਾ ਗਿਆ। ਇਸ ਦੇ ਨਾਲ ਹੀ ਇਹਨਾਂ ਦਾ ਉੱਥੇ ਮੋਟਰਸਾਈਕਲ ਖੜਾ ਸੀ, ਉਹ ਵੀ ਜਿਹੜਾ ਹੈ ਅਸੀਂ ਅ, ਅ, ਆਪਣੇ ਅ, ਲਿਆ ਹੈ। ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਜੋ ਹੈਗੇ ਆ, ਉਹ ਅਸੀਂ ਅ, ਜਾਂਚ ਉਹਨਾਂ ਦੀ ਕਰ ਰਹੇ ਹਾਂ, ਉਹਨਾਂ ਦੀ ਪ੍ਰੋਬ ਹੋ ਰਹੀ ਹੈ। ਅੱਗੇ ਫਰਦਰ ਜੋ ਡਿਵੈਲਪਮੈਂਟਸ ਹੋਣਗੀਆਂ, ਉਹ ਤੁਹਾਡੇ ਸਾਹਮਣੇ ਅ, ਤੁਹਾਡੇ ਨਾਲ।